ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਵੇਂ ਆਪਣੇ ਨਾ ਮਹਿੰਗੇ ਸੂਟ ਹੁੰਦੇ ਆ ਨਾ, ਆਪਾਂ ਨੇ ਇੱਕ ਦੋ ਵਾਰੀ ਪਾ ਕੇ ਨਾ ਫਿਰ ਆਪਾਂ ਨੂੰ ਨਾ ਡਰਾਈਕਲੀਨ ਕਰਾਉਣ ਵਾਸਤੇ ਨਾ ਸ਼ਹਿਰ ਜਾਣਾ ਪੈਂਦਾ ਹੈ। ਉਹ ਦੇਖੋ ਹਜ਼ਾਰ ਰੁਪਈਆ ਲੈ ਲੈਂਦੇ ਇੱਕ ਸੂਟ ਦਾ। ਤੇ ਉਹ ਤੋਂ ਆਪਾਂ ਤੁਹਾਨੂੰ ਦੱਸ ਸਕਦੇ ਹਾਂ ਵੀ ਆਪਾਂ ਘਰ ਦੇ ਵਿੱਚ ਕਿਵੇਂ ਮਹਿੰਗੇ ਕੱਪੜਿਆਂ ਨੂੰ ਡਰਾਈਕਲੀਨ ਕਰ ਸਕਦੇ ਹਾਂ ਸੌਖੇ ਤਰੀਕੇ ਨਾਲ, ਉਹ ਵੀ ਸਿਰਫ ਦਸ ਰੁਪਏ ਵਿੱਚ ਆਪਣਾ ਸੂਟ ਨਾ ਚਮਕਦਾਰ ਬਣ ਜੂਗਾ। ਚਲੋ ਜੀ, ਆਪਾਂ ਹੁਣ ਦੱਸਦੇ ਹਾਂ ਵੀ ਆਪਾਂ ਨੇ ਨਾ ਕਿਵੇਂ ਉਹਨਾਂ ਨੂੰ ਨਾ ਡਰਾਈਕਲੀਨ ਕਰਨਾ ਘਰ ਦੇ ਵਿੱਚ। ਜੀ ਆਪਾਂ ਨੇ ਨਾ ਇੱਕ ਇੱਕ ਟਾਪਾ ਲੈ ਲਿਆ, ਟਾਪੇ ਦੇ ਵਿੱਚ ਆਪਾਂ ਨੇ ਪਾ ਲੈਣਾ ਹੈ ਪਾਣੀ। ਪਾਣੀ ਆਪਾਂ ਨੇ ਕੋਈ ਗਰਮ ਨਹੀਂ ਪਾਉਣਾ ਹੈਗਾ। ਕੱਲਾ ਕੱਲਾ ਸੂਟ ਆਪਾਂ ਨੇ ਧੋਣਾ ਤਾਂ ਕਿ ਉਹਦਾ ਕਲਰ ਉਹ ਦੂਜੇ ਸੂਟ ਨੂੰ ਨਾ ਲੱਗ ਸਕੇ। ਬਸ ਆਪਾਂ ਨੇ ਨਾ ਇੰਨਾ ਕੁ ਪਾਣੀ ਪਾ ਲੈਣਾ ਹੈ। ਸਭ ਤੋਂ ਪਹਿਲਾਂ ਆਪਾਂ ਨੇ ਕਿਆ ਕਰਨਾ ਹੈ, ਆਪਣੇ ਕੋਲ ਹੈਗਾ ਇਹ ਬੇਕਿੰਗ ਸੋਡਾ ਹੈ। ਆਪਾਂ ਨੇ ਨਾ ਇੱਕ ਚਮਚੇ ਦੇ ਹਿਸਾਬ ਨਾਲ ਨਾ, ਹਵਾ ਚੱਲਦੀ ਹੈ, ਉੜੀ ਜਾਂਦਾ ਹੈ। ਬਸ ਆਪਾਂ ਨੇ ਇੱਕ ਚਮਚਾ ਇਹਦੇ ਵਿੱਚ ਬੇਕਿੰਗ ਸੋਡੇ ਦਾ ਪਾ ਲਿਆ ਹੈ। ਉਸ ਤੋਂ ਮਗਰੋਂ ਆਪਾਂ ਨੇ ਇਹਦੇ ਵਿੱਚ ਕਿਆ ਕਰਨਾ ਹੈ, ਇਹ ਹੈਗਾ ਆਪਣੇ ਕੋਲ ਮਿੱਠਾ ਸੋਡਾ, ਇਹ ਵੀ ਆਪਾਂ ਨੇ ਨਾ ਬਸ ਦੋ ਚਮਚੇ ਇਹ ਵੀ ਪਾ ਲੈਣੇ ਆ। ਤੇ ਹੁਣ ਆਪਾਂ ਨੇ ਇਹਨੂੰ ਨਾ ਚੰਗੀ ਤਰ੍ਹਾਂ ਨਾ ਐਨ ਮਿਕਸ ਕਰ ਦੇਣਾ ਹੈ। ਮਿਕਸ ਕਰਨ ਤੋਂ ਬਾਅਦ ਨਾ ਫਿਰ ਆਪਣੇ ਘਰ ਦੇ ਵਿੱਚ ਕੋਈ ਵੀ ਸ਼ੈਂਪੂ ਹੁੰਦਾ ਨਾ, ਤੁਸੀਂ ਐਂ ਨਹੀਂ ਹੈਗਾ ਵੀ ਸੂਟ ਵਾਸਤੇ ਵੀ ਤੁਸੀਂ ਕੋਈ ਨਾ ਸਪੈਸ਼ਲ ਸ਼ੈਂਪੂ ਲੈ ਕੇ ਆਉਣਾ ਹੈ। ਦੇਖੋ ਜੀ, ਇਹਦੀਆਂ ਵੀ ਆਪਾਂ ਨਾ ਦੋ ਤਿੰਨ ਬੂੰਦਾਂ ਵਿੱਚ ਪਾ ਲਵਾਂਗੇ। ਬਸ ਇੰਨਾ ਕੁ ਆਪਾਂ ਨੇ ਵਿੱਚ ਸ਼ੈਂਪੂ ਪਾ ਲਿਆ ਹੈ। ਸ਼ੈਂਪੂ ਨੂੰ ਵੀ ਆਪਾਂ ਨੇ ਨਾ ਐਨ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਦੇਖੋ, ਇਹਦੀ ਨਾ ਚੰਗੀ ਤਰ੍ਹਾਂ ਝੱਗ ਬਣ ਗਈ ਹੈ। ਦੇਖੋ ਕਿੰਨੀ ਜ਼ਿਆਦਾ ਨਾ ਝੱਗ ਹੋ ਗਈ ਹੈ। ਦੇਖੋ ਜੀ, ਆਪਾਂ ਨੇ ਨਾ ਹੁਣ ਨਾ ਇੱਕ ਆਪਾਂ ਨੇ ਕੱਪੜਾ ਵਿੱਚ ਐਨ ਚੰਗੀ ਤਰ੍ਹਾਂ ਡਿਪ ਕਰ ਦਿੱਤਾ ਹੈ। ਤੇ ਜਿਹੜੀ ਇਹਦੇ ਵਿੱਚ ਨਾ ਇੱਕ ਦੋ ਵਾਰੀ ਆਪਾਂ ਨੇ ਸੂਟ ਪਾਇਆ ਹੋਇਆ, ਜਿੰਨੀ ਵੀ ਗਲੇ ਤੇ ਮੈਲ ਲੱਗੀ ਹੁੰਦੀ ਹੈ, ਬਾਹਾਂ ਤੇ ਨਾ, ਇਹ ਐਨ ਚੰਗੀ ਤਰ੍ਹਾਂ ਮੈਲ ਬਿਲਕੁਲ ਵੀ ਤੁਹਾਨੂੰ ਦਿਖਾਈ ਨਹੀਂ ਦਿਖਣੀ ਹੈਗੀ ਵੀ ਮੈਲ ਲੱਗੀ ਹੋਈ ਹੈ। ਇਹ ਨਾ ਘਰ ਦੇ ਵਿੱਚ ਨਾ ਇਸ ਤਰ੍ਹਾਂ ਤੁਸੀਂ ਨਾ ਮਹਿੰਗੇ ਮਹਿੰਗੇ ਸੂਟਾਂ ਨੂੰ ਨਾ ਚੰਗੀ ਤਰ੍ਹਾਂ ਐਨ ਧੋ ਸਕਦੇ ਹੋ। ਇੱਕ ਦੋ ਮਿੰਟ ਨਾ ਤੁਸੀਂ ਇਹਨੂੰ ਨਾ ਚੰਗੀ ਤਰ੍ਹਾਂ ਨਾ ਵਿੱਚ ਨਾ ਡਿਪ ਕਰਕੇ ਛੱਡ ਦਿਓ ਦੋ ਤਿੰਨ ਮਿੰਟ, ਤੇ ਦੇਖਿਓ ਬਾਅਦ ਵਿੱਚ ਤਾਂ ਕੋਈ ਕੱਪੜਾ ਸੁੰਗੜਨਾ ਨਹੀਂ ਹੈਗਾ, ਕੋਈ ਰੰਗ ਦੇ ਵਿੱਚ ਨਹੀਂ ਫਰਕ ਪੈਣਾ ਹੈਗਾ। ਕੋਈ ਜਿਵੇਂ ਆਪਣੇ ਸੂਟਾਂ ਨੂੰ ਨਾ ਆਹ ਲੱਗੇ ਹੁੰਦੇ ਆ ਸਤਾਰੇ ਸੀਪੀ ਲੱਗੇ ਹੁੰਦੇ ਨਾ, ਤੇ ਉਸ ਉਹਦੇ ਵਿੱਚ ਆਏਂ ਨਹੀਂ ਹੈਗਾ ਵੀ ਉਹ ਖਰਾਬ ਹੋ ਜਾਣਗੇ, ਵੀ ਉਹਨਾਂ ਦੀ ਚਮਕ ਘਟ ਜੂਗੀ, ਤੇ ਬਿਲਕੁਲ ਵੀ ਫਰਕ ਨਹੀਂ ਪੈਣਾ ਹੈਗਾ। ਆਪਣਾ ਸੂਟ ਨਾ ਐਨ ਜਿਵੇਂ ਆਪਾਂ ਇੱਕਣ ਲੱਗੂਗਾ ਜਿਵੇਂ ਆਪਾਂ ਨਾ ਬਾਜ਼ਾਰ ਤੋਂ ਡਰਾਈਕਲੀਨ ਕਰਕੇ ਲੈ ਕੇ ਆਏ ਆ। ਦੇਖੋ ਜੀ, ਇਹ ਬਹੁਤ ਸਸਤਾ ਤਰੀਕਾ ਹੈ। ਜਦ ਮੈਂ ਅਸੀਂ ਵਿਆਹ ਸ਼ਾਦੀ ਨੂੰ ਸੂਟ ਪਾਉਂਦੇ ਆ, ਅਸੀਂ ਕਦੇ ਵੀ ਡਰਾਈਕਲੀਨ ਨਹੀਂ ਕਰਾਉਂਦੇ ਹੈਗੇ, ਘਰ ਦੇ ਵਿੱਚ ਆਪਣੇ ਕੱਪੜੇ ਵਾਸ਼ ਕਰਦੇ ਆ। ਦੋ ਤਿੰਨ ਪਾਣੀਆਂ ਦੇ ਵਿੱਚ ਨਾ ਇਹਨੂੰ ਚੰਗੀ ਤਰ੍ਹਾਂ ਐਨ ਸੂਟ ਨੂੰ ਵਾਸ਼ ਕਰ ਲਿਆ ਹੈ। ਤੇ ਆਪਣੇ ਕੋਲ ਹੈਗਾ ਇਹ ਵਾਈਟ ਸਿਰਕਾ, ਇਹਦੇ ਤੁਸੀਂ ਨਾ ਚਾਰ ਪੰਜ ਚਮਚੇ ਲੈ ਸਕਦੇ ਆ। ਮੈਂ ਅੰਦਰੋਂ ਨਾ ਕੱਪ ਦੇ ਵਿੱਚ ਪਾ ਲਿਆ ਸੀ, ਤੇ ਹੁਣ ਆਪਾਂ ਨਾ ਇਹ ਸਿਰਕੇ ਨੂੰ ਨਾ ਇਹਦੇ ਵਿੱਚ ਪਾ ਦਿੰਨੇ ਆ।
ਤੇ ਹੁਣ ਆਪਾਂ ਨੇ ਨਾ ਇਹਦੇ ਵਿੱਚ ਥੋੜਾ ਜਿਹਾ ਪਾ ਲੈਣਾ ਪਾਣੀ। ਇਹ ਵਾਈਟ ਸਿਰਕਾ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਜਿਵੇਂ ਆਪਣੇ ਮਹਿੰਗੇ ਸੂਟ ਹੁੰਦੇ ਨਾ ਵੀ ਉਹ ਵਾਸ਼ ਕਰਨ ਦੇ ਬਾਅਦ ਨਾ ਫਿਰ ਉਹ ਸੁੰਗੜ ਜਾਂਦਾ, ਕੱਪੜਾ ਵੀ ਉੱਚਾ ਹੋ ਜਾਂਦਾ ਕਮੀਜ਼, ਤੇ ਇਹ ਸੂਟ ਨੂੰ ਨਾ ਬਿਲਕੁਲ ਵੀ ਫਰਕ ਨਹੀਂ ਪੈਣਾ ਹੈਗਾ। ਬਸ ਤੁਸੀਂ ਇਹਨੂੰ ਦੋ ਤਿੰਨ ਮਿੰਟ ਨਾ ਪਾਣੀ ਦੇ ਵਿੱਚ ਇਸ ਤਰ੍ਹਾਂ ਨਾ ਡਿਪ ਕਰਕੇ ਰੱਖ ਦਿਓ, ਬਾਅਦ ਚੋਂ ਸੁੱਕਣਾ ਪਾ ਦਿਓ ਤੇ ਦੇਖਿਓ ਉਨੀ ਲੰਬਾਈ ਹੋਊਗੀ, ਉਨੀ ਚੌੜਾਈ ਹੋਊਗੀ ਸੂਟ ਦੀ, ਬਿਲਕੁਲ ਵੀ ਨਾ ਆਈ ਨਹੀਂ ਹੈਗਾ ਵੀ ਸੂਟ ਆਪਣਾ ਸੁੰਗੜ ਗਿਆ। ਤੇ ਜਿਹੜੀ ਸੂਟ ਦੀ ਸ਼ਾਈਨਿੰਗ ਹੋਊਗੀ ਨਾ ਉਹ ਵੀ ਬਹੁਤ ਵਧੀਆ ਹੋਊਗੀ, ਜਿਵੇਂ ਨਾ ਵੀ ਸਿੱਪੀਆਂ ਸਤਾਰਿਆਂ ਦਾ ਰੰਗ ਚੇਂਜ ਹੋ ਜਾਂਦਾ ਨਾ, ਦੇਖੋ ਬਿਲਕੁਲ ਵੀ ਫਰਕ ਨਹੀਂ ਪੈਣਾ ਹੈਗਾ। ਦੇਖੋ ਆਪਾਂ ਨੇ ਹੁਣ ਇੰਨਾ ਕੁ ਪਾਣੀ ਪਾ ਲਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਨਾ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ। ਰੇਖਾ ਪਾ ਦੇ ਵਿੱਚ। ਹੁਣ ਆਪਾਂ ਨੇ ਨਾ ਇੱਕ ਦੋ ਮਿੰਟ ਨਾ ਇਹਨੂੰ ਇਸ ਤਰ੍ਹਾਂ ਹੀ ਡਿਪ ਕਰਕੇ ਵਿੱਚ ਰੱਖਦੇ ਆ। ਜਦੋਂ ਦੋ ਤਿੰਨ ਮਿੰਟ ਹੋ ਗਏ ਨਾ, ਫਿਰ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਨਾ ਠੰਡੇ ਪਾਣੀ ਦੇ ਨਾਲ ਵਾਸ਼ ਕਰ ਦਵਾਂਗੇ। ਰੇਖਾ ਫੜ ਤਾਂ ਦੇਖੋ ਬਿਲਕੁਲ ਵੀ ਇਹਦਾ ਨਾ ਕਲਰ ਨਹੀਂ ਇੰਨਾ ਉਤਰਿਆ ਹੈਗਾ। ਇਹ ਮਿੱਠਾ ਸੋਡਾ ਪਾਉਣ ਦੇ ਨਾਲ ਨਾ ਤੇ ਬੇਕਿੰਗ ਸੋਡਾ ਪਾਉਣ ਦੇ ਨਾਲ ਨਾ ਜਿਹੜਾ ਕਲਰ ਹੁੰਦਾ ਨਾ ਉਹ ਐ ਚੰਗੀ ਤਰ੍ਹਾਂ ਪੱਕ ਜਾਂਦਾ ਹੈ। ਹੁਣ ਆਪਾਂ ਨਾ ਦੋ ਤਿੰਨ ਕੁ ਪਾਣੀ ਨਾਲ ਚੰਗੀ ਤਰ੍ਹਾਂ ਵਾਸ਼ ਕਰ ਦਿੰਨੇ ਸੂਟ ਨੂੰ। ਦੇਖੋ ਵੀ ਸੜਦੇ, ਦੇਖੋ ਕੋਈ ਸਤਾਰਾ ਮੋਤੀ ਬਿਲਕੁਲ ਨਹੀਂ ਉਤਰਿਆ ਹੈਗਾ ਤੇ ਸੂਟ ਦੀ ਚਮਕ ਦੇਖੋ ਕਿੰਨੀ ਵਧੀਆ ਹੈ। ਇੰਨੇ ਆਪਾਂ ਇੱਕ ਦੋ ਪਾਣੀ ਹੈ ਚੰਗੀ ਤਰ੍ਹਾਂ ਹੋਰ ਵਾਸ਼ ਕਰ ਲੈਂਦੇ ਆ। ਚਲੋ ਜੀ, ਹੁਣ ਆਪਾਂ ਨੇ ਇਹਨੂੰ ਨਾ ਪਾਣੀ ਦੇ ਵਿੱਚੋਂ ਕੱਢ ਲੈਂਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਸਾਫ਼ ਪਾਣੀ ਪਾ ਲੈਂਦੇ ਆ। ਸਾਫ਼ ਪਾਣੀ ਪਾ ਕੇ ਨਾ ਬਸ ਹੁਣ ਇਹਨੂੰ ਆਪਾਂ ਸੁੱਕਣਾ ਪਾ ਦੂੰਗੇ। ਚਲੋ ਜੀ, ਹੁਣ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਐਨ ਨਿਚੋੜ ਲੈਂਦੇ ਆ। ਦੇਖੋ ਸਪੈਸ਼ਲ ਆਪਣਾ ਬੰਦਾ ਨਾ ਆਪਣੇ ਕੋਲ ਬਿਠਾ ਲਿਆ ਹੋਇਆ ਤਾਂ ਕਿ ਨਾ ਆਪਣੀ ਹੈਲਪ ਕਰ ਸਕੇ। ਲੈ ਵੀ ਫੜ। ਤੇ ਆਪਾਂ ਨੇ ਹੁਣ ਨਾ ਬਲੈਕ ਸੂਟ ਵਿੱਚ ਧੋਣਾ ਹੈ। ਤੇ ਜੇ ਆਪਾਂ ਇਹਨੂੰ ਦੋਨੇ ਚੀਜ਼ਾਂ ਨੂੰ ਮਿਕਸ ਕਰ ਦਿੰਦੇ ਨਾ, ਫਿਰ ਇੱਕ ਦੂਜੇ ਦਾ ਨਾ ਕਲਰ ਚੜ ਕੇ ਨਾ ਫਿਰ ਸੂਟ ਡੱਬ ਖੜੱਬਾ ਜਿਹਾ ਹੋ ਜਾਂਦਾ ਹੈ। ਹੁਣ ਆਪਾਂ ਇਹਨਾਂ ਸੂਟਾਂ ਨੂੰ ਅਲੱਗ-ਅਲੱਗ ਵਾਸ਼ ਕਰਾਂਗੇ। ਦੇਖੋ ਜੀ, ਜਿਹੜੀਆਂ ਚੀਜ਼ਾਂ ਆਪਾਂ ਨੇ ਉਹਦੇ ਵਿੱਚ ਪਾਈਆਂ ਤੀਆਂ ਸੇਮ ਹੀ ਆਪਾਂ ਇਹਦੇ ਵਿੱਚ ਪਾਵਾਂਗੇ। ਪੁੱਠਾ ਕਰਕੇ ਨਾ ਇਹਨੂੰ ਨਾ ਆਪਾਂ ਨੇ ਨਾ ਚੰਗੀ ਤਰ੍ਹਾਂ ਨਾ ਨਿਚੋੜ ਲੈਣਾ, ਜਿਹੜਾ ਤਾਂ ਪਾਣੀ ਹੋਊਗਾ ਚੰਗੀ ਤਰ੍ਹਾਂ ਨਿਚੜ ਜੂਗਾ। ਬਸ ਇਹਨੂੰ ਨਾ ਹੁਣ ਆਪਾਂ ਨੇ ਸੁੱਕਣਾ ਪਾ ਦੇਣਾ।
ਚਲੋ ਜੀ, ਤੁਸੀਂ ਵੀ ਨਾ ਮਹਿੰਗੇ ਸੂਟਾਂ ਨੂੰ ਨਾ ਇਸ ਤਰ੍ਹਾਂ ਘਰ ਦੇ ਵਿੱਚ ਨਾ ਧੋ ਸਕਦੇ ਹੋ। ਬਹੁਤ ਸੌਖਾ ਤਰੀਕਾ ਤੇ ਸਸਤਾ ਤਰੀਕਾ ਏ, ਕੋਈ ਇੰਨਾ ਐ ਨਹੀਂ ਹੈਗਾ ਵੀ ਜ਼ਿਆਦਾ ਪੈਸਾ ਲੱਗ ਜਾਂਦਾ। ਦਸ ਵੀਹ ਰੁਪਈਏ ਦੇ ਵਿੱਚ ਨਾ ਆਪਣਾ ਸੂਟ ਘਰ ਦੇ ਵਿੱਚ ਵਾਸ਼ ਹੋ ਜਾਂਦਾ ਏ। ਚਲੋ ਜੀ, ਕੋਈ ਫਰਕ ਨਹੀਂ ਪਿਆ, ਕੋਈ ਸੁੰਗੜਿਆ ਨਹੀਂ, ਕੋਈ ਇੰਨਾ ਜ਼ਿਆਦਾ ਰੰਗ ਨਹੀਂ ਉਤਰਿਆ ਹੈਗਾ। ਬਹੁਤ ਵਧੀਆ ਨਾ ਕੱਪੜਾ ਵੀ ਐਨ ਪੂਰਾ ਸ਼ਾਈਨਿੰਗ ਦੇ ਰਿਹਾ ਏ। ਤੇ ਇਸੇ ਕਰਕੇ ਆਪਾਂ ਨੇ ਹੁਣ ਦੇਖੋ ਸੁੱਕਣਾ ਪਾਤਾ ਤੇ ਦੋ ਤਿੰਨ ਘੰਟੇ ਇਹਨੂੰ ਐ ਚੰਗੀ ਤਰ੍ਹਾਂ ਸੁੱਕ ਜੂਗਾ, ਉਸ ਤੇ ਮਗਰੋਂ ਫਿਰ ਆਪਾਂ ਇਹਨੂੰ ਪ੍ਰੈਸ ਕਰਕੇ ਰੱਖ ਦਾਂਗੇ। ਚਲੋ ਜੀ, ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।